ਬੇਦਖੜਾ ਹੈ ਅੱਗੇ ਸੀ ਜੇ ਵੱਡੀ ਸਾਡੇ ਲੀਡਰ ਨੇ ਗਲਤੀ ਕੀਤੀ ਸੀਗੀ ਮੈਂ ਉਹਨਾਂ ਦਾ ਨਾਂ ਹੀ ਲੈਣਾ ਚਾਹੁੰਦਾ ਦੁਨੀਆ ਜਾਣਦੀ ਹੈ ਸਰਦਾਰ ਕਪੂਰ ਸਿੰਘ ਸਾਥੀ ਸਾਥੀ ਵਾਲੇ ਦਾ ਸਾਰਾ ਨੁਚਾਨਾ ਪਾਇਆ ਹੋਇਆ ਹੈ ਜੀ ਕਿ ਜਦੋਂ ਸਾਡੇ ਵਿਹੜੇ ਵਿੱਚ ਡਾਕਟਰ ਅਮੇਦਕਾਰ ਸੰਵਿਧਾਨ ਦਾ ਘਾੜਾ ਜੀ ਆਇਆ ਤੇ ਉਹਨੇ ਪੇਸ਼ਸ਼ ਕੀਤੀ ਜੀ ਕਿ ਸਾਨੂੰ ਇਹ ਲੀਤ ਜਾਣਦੇ ਨੇ ਦਲਿਤ ਜਾਣਦੇ ਨੇ ਸਾਡੇ ਤੋਂ ਇਹ ਠੱਟ ਕਰਦੇ ਸਭ ਮਾੜਾ ਕਹਿੰਦੇ ਹਨੂਵਾਦੀ ਬ੍ਰਾਹਮਣ ਜੀ ਜੀ ਤੇ ਮੈਂ ਗੁਰਗੰਨ ਸਾਹਿਬ ਜੀ ਨੂੰ ਪੜਿਆ ਹੈ ਇੰਗਲਿਸ਼ ਚ ਕਰਾ ਕੇ ਉਹਦਾ ਅਨੁਵਾਦ ਤੇ ਮੈਨੂੰ ਤੇ ਮੇਰੇ ਤੇ ਖੁਸ਼ੀ ਦੇ ਹਾਜ਼ਰੇ ਨੇ ਮੈਂ ਤੱਕਿਆ ਕਿ ਉਹਦੇ ਵਿੱਚ ਰਬਦਾਸ ਜੀ ਬੈਠੇ ਐ ਕਬੀਰ ਜੀ ਬੈਠੇ ਐ ਤੇ ਕਹਿੰਦੇ ਮੈਂ ਇਸ ਕਰਕੇ ਆਇਆ ਮਾਸਤਾਰਾ ਸਿੰਘ ਉਹਨਾਂ ਨੂੰ ਕਿਹਾ ਉਸ ਵਕਤ ਜਿਹੜੇ ਹਰਨਾਮ ਸਿੰਘ ਸਰੀਆਲੀ ਵਾਲੇ ਲੀਡਰ ਸਨ ਸਾਡੇ ਕਿ ਜੇ ਤੁਹਾਡੇ ਗੁਰੂ ਸਾਹਿਬਾਨ ਸਾਡੇਆਂ ਗੁਰੂਆਂ ਨੂੰ ਸਾਡੇ ਭਗਤਾਂ ਨੂੰ ਵੱਡੇ-ਵਡੇਰਾਂ ਨੂੰ ਜਗ੍ਹਾ ਦੇ ਸਕਦੇ ਆ ਜੀ ਜੀ ਪਹਿਲਾਂ ਤੋਂ ਗੁਰੂ ਸੀ ਬੜੀ ਵੱਡੀ ਸੋਚ ਸੀ ਬਿਲਕੁਲ ਜਿ세 ਉਹਨਾਂ ਦੇ ਚੇਲੇ ਆਂ ਸੀ ਮਾੜੇ ਆਂ ਕੁਸ਼ਵੀ ਆਂ ਤੇ ਸਾਨੂੰ ਸਿੱਖੀ ਵਿੱਚ ਲੈਓ ਸਾਡਾ ਕੋਈ ਨਹੀਂ ਹਿੰਦੁਸਤਾਨ ਵਿੱਚ ਸਾਨੂੰ ਕੋਈ ਨਹੀਂ ਪੁੱਛਦਾ ਸਾਥੋਂ ਪੇਟ ਹੁੰਦੀ ਹੈ ਪਰ ਗੁਰੂ ਸਾਹਿਬ ਨੇ ਕੀਤੀ ਪਰ ਮੈਂ ਆਸ ਲੈ ਕੇ ਆਇਆ ਕਿ ਸਾਨੂੰ ਆਪਣੀ ਛਾਤੀ ਨਾਲ ਲਾ ਲਓ ਤੇ ਮੇਰੇ ਮਗਰ ਕਰੋੜਾਂ ਦਾ ਕਾਫਲਾ ਹੈ ਤੇ ਅਸੀਂ ਸਾਰੇ ਅਮਰਤਾਰੀਓ ਕੇ ਗੁਰੂ ਗੋਬਿੰਦ ਸਿੰਘ ਸਿੱਖ ਬਣ ਜਾਂਦੇ ਆਂ ਤੇ ਮੈਂ ਸੁਣਿਆ ਕਿ ਤੁਹਾਡੇ ਵਿੱਚ ਜਾਤ ਪਾਤ ਨਹੀਂ ਹੁੰਦੀ ਤੇ ਮੈਂ متاثر ਹੋਇਆ ਹਾਂ ਬਹੁਤ। ਮੈਂ ਆਸ ਮੈਨੂੰ ਆਸ ਹੈ ਕਿ ਤੁਸੀਂ ਮੈਨੂੰ ਨਰਾਸ਼ ਨਹੀਂ ਤੋਰੋਗੇ। ਜੀ। ਲੇਕਿਨ ਹੋਇਆ ਇਸ ਦੇ ਵਿਪਰੀਤ ਕਿ ਲੀਡਰ ਸਹਿਬਾਨ ਨੇ ਇਹ ਦੌਰੰਦੇਸ਼ ਨਹੀਂ ਸਾਨੂੰ। ਉਹਨਾਂ ਨੇ ਕਿਹਾ ਜੀ ਸੀ ਵਿਚਾਰ ਕਰਾਂਗੇ। ਮੀਟਿੰਗ ਕੀਤੀ ਘੰਟਿਆਂ ਪਰ ਬਾਅਦ ਚ ਕਿਹਾ ਜੀ ਨਹੀਂ ਜੀ ਸਾਡੇ ਸਾਰੇ ਮੰਦੇ ਨੇ ਵਿਚਲੀ ਗੱਲ ਕੀ ਨਿਕਲੀ। ਜਦੋਂ ਮਨਜੀਤ ਸਿੰਘ ਕਲਕੱਤਾ ਮਰਹੂਮ ਸ਼ਖਸੀਅਤ ਇੱਕ ਇੱਕ ਸਰਦ ਹਰਪਜਨ ਸਿੰਘ ਕੈਂਥ ਅਜੇ ਵੀ ਮੈਮੀ ਤੇ ਹੈਗੇ ਨੇ। ਜੀ। ਤੇ ਇੱਕ ਸਰਦਾਰ ਪਾਨ ਸਿੰਘ ਮਰੂਮ ਸ਼ਖਸੀ ਸੈਕਟਰੀ ਸੀ ਸ਼ੋਨਿਕ ਕਮੇਟੀ ਇਹ ਉਦੋਂ ਫੈਡਰੇਸ਼ਨ ਦੇ ਨੌਜਵਾਨਾਂ ਆਗੂ ਸੀ ਜੀ ਇਹਨਾਂ ਨੇ ਕਿਹਾ ਮਾਸਟਰ ਜੀ ਇਹ ਵਕਤ ਸਾਡੇ ਘਰ ਆਇਆ ਅਸੀਂ ਰੋਵਾਂਗੇ ਸਾਰੀ ਜ਼ਿੰਦਗੀ ਬਿਲਕੁਲ ਚੁੱਪ ਕਰਕੇ ਇਹ ਕੰਮ ਕਰ ਲਓ ਸਾਨੂੰ ਕੁਝ ਰਾਜ ਮੰਗਣ ਦੀ ਲੋੜ ਨਹੀਂ ਸਾਡਾ ਹਿੰਦੁਸਤਾਨ ਤੇ ਵਿੱਚ ਹੀ ਰਾਜ ਹੋ ਜਾਣਾ ਹੈ ਬਿਲਕੁਲ ਹਾਂ ਜੀ ਤੇ ਤੇ ਉਹਨਾਂ ਨੇ ਕਿਹਾ ਉਹਨਾਂ ਕੋਲ ਕਿ ਕਰ ਮੁੜਿਓ ਤੁਹਾਡੇ ਕਹ ਰਹੇ ਸੀ ਇਹਨਾਂ ਨੀਚੇ ਨੂੰ ਗੁਰਦੁਆਰਾ ਦਬਰ ਸਾਹਿਬ ਸੌਂਪ ਦਈਏ ਔਰ ਉਹ ਰੋਂਦਾ ਗਿਆ ਇਥੋਂ اے وارسط جی ਤੁਸੀਂ ਮੈਨੂੰ ਮੋੜ ਦਿੱਤਾ ਹਿੰਦੂ ਤੇ ਮੈਂ ਦੁਬਾਰਾ ਬੰਨਣਾ ਨਹੀਂ ਨਾ ਉਹਨਾ ਮੈਨੂੰ ਲੈਣਾ ਮੈਂ ਬੁੱਧ ਤਰਮ اختیار ਕਰ ਲਾਂਗਾ ਲੇਕਿਨ ਯਾਦ ਰੱਖਿਓ ਤੁਸੀਂ ਤਾਂ ਜ਼ਿੰਦਗੀ ਆਪਣੇ ਘਰ ਲਈ ਰੋਂਦੇ ਰਹੋਗੇ ਬਿਲਕੁਲ ਔਰ ਅਸੀਂ ਉਹ ਕਰ ਨਹੀਂ ਸਕੇ ਤੇ ਮੇਰੀ ਬੇਨਤੀ ਹੈ ਆਵਾਜ਼ ਲਈ ਰਣੂ ਹੱਥ ਜੋੜ ਕੇ ਸ਼ੋਹਨਗੁਰਦਾਰ ਪੰਧਕ ਮੀਟੀ ਨੂੰ ਜੇ ਕੁ 1.5 ਸੌਣੇ ਕਾਲ ਦਾ ਹੈਗਾ ਇਸ ਵਕਤ ਜੀ ਜੀ ਤਕਸਾਲ ਨੂੰ ਬਾਕੀਆਂ ਮੁਖੀਆਂ ਨੂੰ ਜਿਹੜੇ ਕਹਿੰਦੇ ਸੀ ਕਾਲ ਤਖਤ ਨਾਲ ਜੁੜੇ ਹੋਏ ਆਂ ਡੇਰਾਂ ਨੂੰ ਤਾਂ ਮੈਂ ਕਹਿਣਾ ਨਹੀਂ ਉਹ ਤਾਂ ਅੱਗੇ ਟੁੱਟੇ ਹੋਏ ਆ ਜੀ ਜੀ ਮੈਂ ਚਾਹਾਂਗਾ ਕਿ ਉਹ 550 ਸਾਲਾਂ ਦੇ ਵਿੱਚੋਂ ਕੁਝ ਕੱਢਣਾ ਹੈ ਨਾ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੇ ਖੜੇ ਹੋ ਕੇ ਤਖਤ ਦੇ ਜਿਕਰਾਂ ਨੂੰ ਕੜਿਓ ਕਿ ਉਹਨੂੰ ਆਵਾਜ਼ ਮਾਰੋ ਸਿਖਗਰਾਂ ਨੂੰ ਬਿਲਕੁਲ ਉਹਨਾਂ ਜਾ ਰਹੇ ਸਿੱਖਾਂ ਨੂੰ ਜੀ ਅਵੇਦਕਾਰ ਦੇ ਲੋਕਾਂ ਨੂੰ ਉਹ ਇਸ ਵਕਤ ਬਹੁਤ ਸਤਾਏ ਪਏ ਹਿੰਦੁਸਤਾਨ ਵਿੱਚ ਉਹ ਦੁਖੀ ਹੋਏ ਪਏ ਨੇ ਉਹਨਾਂ ਨੂੰ ਆਖੋ ਕਿ ਜਿਹੜੀ ਸਾਡੇ ਤੋਂ ਪਹਿਲਾਂ ਗਲਤੀ ਹੋਈ ਸੀ ਅੱਜ ਅਸੀਂ ਇਸ ਦੀ ਦੁਸਤੀ ਕਰ ਰਹੇ ਹਾਂ ਆਜੋ ਇਸ ਵਕਤ ਉਹਨਾਂ ਦੀ ਗਿਣਤੀ 40 ਕਰੋੜ ਹੈ ਸਾਰਿਆਂ ਦੀ ਤੇ ਜੇ 40 ਕਰੋੜ ਨੂੰ ਤੁਸੀਂ ਉਹਨਾਂ ਦੀ ਬਾਹ ਫੜ ਲਓ ਮੈਂ ਵਾਅਦਾ ਨਾ ਕਰਨਾ ਇੱਕ ਛੋਟਾ ਸਿਕਉਣ ਦੇ ਨਾਤੇ ਕਿ 23 ਸਾਲ ਸਾਰੇ ਤਖਤਾਂ ਤੋਂ ਅਮਰ ਚੱਕਣ ਦੀ ਲੈਂ ਨਹੀਂਗੀ ਟੁੱਟਣੀ ਤੇ ਤੁਹਾਨੂੰ ਕਿਸੇ ਮੂਵਮੈਂਟ ਲਈ ਲੜਨ ਦੀ ਲੋੜ ਨਹੀਂ ਹਿੰਦੁਸਤਾਨ ਤੁਹਾਡਾ ਹੋਏਗਾ ਬਿਲਕੁਲ ਜੀ ਇਹ ਮੇਰੇ ਵਿਚਾਰ ਹੈ ਮੈਂ ਕਿਸੇ ਥੋੜਾ ਨਹੀਂ ਨਹੀਂ ਇਹ ਗੱਲ ਸਹੀ ਹੈ ਸਹੀ ਹੈ ਮੈਂ ਸਿੱਖੀ ਸੋਚ ਨੂੰ ਅਸੀਂ ਰੋਜ਼ ਕਿਨੇ ਰਾਜ ਕਰ ਗਿਆ ਖਾਲਸਾ ਅoraj ਕਰੇਗਾ ਖਾਲਸਾ ਖਾਲਸਾ ਦਾ ਮਤਲਬ ਕੋਈ ਹਵਾ ਨਹੀਂ ਖਾਲਸਾ ਹੁੰਦਾ ਹੈ ਸ਼ੁੱਧ ਲੋਕ ਬਿਲਕੁਲ ਮਿੱਤਰ ਲੋ ਖਾਲਸ ਲੋ bina ਮਲਾਵਟ ਨਾ ਕੋਈ ਹੋਵੇ ਜੀ bina ਮਲਾਵਟ ਤੇ ਜਦਨ ਅਸੀਂ ਉਹਨਾਂ ਗਰੀਬਾਂ ਲੋਕਾਂ ਨੂੰ ਨਾਲ ਲੈ ਲਿਆ ਨਾ ਸਮਝ ਲੋ ਕਿ ਸਿੱਖ ਖਾਲਸੇ ਵਿੱਚ ਉਹ ਮਲਾਵਟ ਨਹੀਂ ਰਹੀ ਅਜੇ ਸਾਡੇ ਚ ਮਲਾਵਟ ਹੈ ਇਸ ਕਰਕੇ ਸਿ ਉਹਨਾਂ ਨੂੰ ਨਹੀਂ ਲੈਣਾ ਚਾਹੁੰਦੇ ਕਿ ਸਾਡੀਆਂ ਲੀਡਰੀਆਂ ਖੁੱਸਦੀਆਂ ਐ ਸਾਡੀਆਂ ਪ੍ਰਧਾਨੀਆਂ ਚਲੇ ਜਾਣੀਆਂ ਸਾਡੀ ਸ਼ੌਰਤ ਨਹੀਂ ਰਹਿਣੀ ਸਾਨੂੰ ਕਿਸੇ ਨੇ ਪੁੱਛਣਾ ਨਹੀਂ ਜਿਹੜੀ ਗਲਤੀ ਡਾਕਟਰ ਅਵੇਧਕਾਰ ਦੀ ਬੇਇੱਜ਼ਤੀ ਕਰਕੇ ਸੀ ਕੀਤੀ ਪੁਝਾ ਕੇ ਉਹਨੂੰ ਨਾ ਦੁਰਾਈਏ ਤੇ ਸਾਡੇ 550 ਸਾਲਾਂ ਤੇ ਕਰ ਲੋ ਤੇ ਮੈਂ ਸਮਝਦਾ ਹਾਂ ਦੁਨੀਆ 'ਚ ਤੁਹਾਡਾ ਡੰਕਾ ਬੱਚੀ ਬਿਲਕੁਲ ਜੀ ਵਾਹ